ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਭੋ, ਬਿਖਮ ਨਦੀ ਜੈ ਤਰਨੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਮੇਰਾ ਲਾਗੋ ਰਾਮ ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ। ਜਿਨ ਦੁਖ ਕਾ ਕਾਟਿਆ ਕੇਤ। ਮੇਰਾ ਲਾਗੋ ਰਾਮ ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ। ਜਿਨ ਦੁਖ ਕਾ ਕਾਟਿਆ ਕੇਤ। ਰਹਾਉ। ਹਾਥ ਦੇ ਰਾਖਿਓ ਆਪਣਾ, ਕਰ ਬਿਰਥਾ ਸਗਲ ਮਿਟਾਈ।
ਨਿੰਦਕ ਕੈ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਿਏ ਕੰਠ ਲਾਏ। ਨਿਰਭਉ ਭਈ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਿਏ ਕੰਠ ਲਾਏ। ਨਿਰਭਉ ਭਈ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦੇ ਹੁਕਮਨਾਮਾ ਸਾਹਿਬ ਦੇ ਨਾਲ ਜੁੜਨ ਦਾ ਯਤਨ ਕਰੀਏ। ਜੋ ਅੱਜ ਦਾ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਪਚੱਤਰ ਅੰਗ ਦੇ ਉੱਤੇ ਸੁਭਾਏ ਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ, ਮੇਰਾ ਲਾਗੋ ਰਾਮ ਸਿਉ ਹੇਤ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਕਿ ਮੇਰਾ ਲਾਗੋ ਰਾਮ ਸਿਉ ਹੇਤ, ਪੇਕੀ ਮੇਰਾ ਪਰਮਾਤਮਾ ਦੇ ਨਾਲ ਪਿਆਰ ਪੈ ਗਿਆ, ਮੇਰਾ ਲਾਗੋ ਰਾਮ ਸਿਉ ਹੇਤ, ਚਿੱਤ ਜੁੜ ਗਿਆ। ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁੱਖ ਕਾ ਕਾਟਿਆ ਕੇਤ। ਮੇਰਾ ਸਤਿਗੁਰੂ ਜਿਹੜਾ ਹੈ ਉਹ ਸਦਾ ਹੀ ਮਦਦਗਾਰ ਹੈ ਸਾਡੀ। ਜਦੋਂ ਵੀ ਅਸੀਂ ਆ ਕੇ ਬੇਨਤੀ ਕਰਦੇ ਹਾਂ ਗੁਰੂ ਦੇ ਅੱਗੇ ਤਾਂ ਸਾਡੀ ਬੇਨਤੀ ਪ੍ਰਵਾਨ ਹੁੰਦੀ ਹੈ, ਸਾਨੂੰ ਉਸੇ ਟਾਈਮ ਮਦਦ ਮਿਲਦੀ ਹੈ, ਸਹਾਰਾ ਮਿਲਦਾ ਹੈ, ਆਸਰਾ ਮਿਲਦਾ ਹੈ। ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁੱਖ ਕਾ ਕਾਟਿਆ ਕੇਤ। ਕੇਤ ਕਹਿੰਦੇ ਝੰਡੇ ਨੂੰ, ਤੇ ਕਈ ਥਾਵਾਂ ਤੇ ਇਹ ਵੀ ਹੈ ਕਿ ਬੋਦੀ ਵਾਲਾ ਤਾਰਾ ਵੀ ਕਿਹਾ ਜਾਂਦਾ ਹੈ।
ਕਿ ਸਤਿਗੁਰੂ ਮੇਰਾ ਸਦਾ ਸਹਾਈ ਹੈ, ਉਹ ਸਦਾ ਸਾਡੇ ਅੰਗ ਸੰਗ ਰਹਿੰਦਾ ਹੈ ਤੇ ਜਿਹੜੇ ਸਾਡੇ ਅੰਦਰ ਦੁੱਖ ਪੈਦਾ ਹੋ ਗਏ ਉਹ ਦੁੱਖਾਂ ਦਾ ਝੰਡਾ ਹੀ ਕੱਟਤਾ, ਝੰਡਾ ਹੀ ਪੱਟਤਾ ਗੁਰੂ ਨੇ। ਜਾਂ ਕਹਿ ਲਈਏ ਕਿ ਬੋਦੀ ਵਾਲਾ ਤਾਰਾ ਜਿਹੜਾ ਉਹ ਸਾਡੇ ਅੰਦਰੋਂ ਉਹ ਤਾਰਾ ਹੀ ਪੱਟਤਾ, ਕਿਉਂਕਿ ਜਿਹੜਾ ਬੋਦੀ ਵਾਲਾ ਤਾਰਾ ਹੈ ਉਹਨੂੰ ਕਈਆਂ ਨੇ ਕਿਹਾ ਇਹ ਮਨਹੂਸ ਹੈ, ਤਾਂ ਕਰਕੇ ਇੱਥੇ ਗੁਰੂ ਸਾਹਿਬ ਨੇ ਕਿਹਾ ਵੀ ਉਹਨੂੰ ਜੜੋਂ ਹੀ ਪੁੱਟ ਕੇ ਸੁੱਟਤਾ। ਤੇ ਸਤਿਗੁਰੂ ਮੇਰਾ ਸਦਾ ਸਹਾਈ, ਜਿਨ ਦੁੱਖ ਕਾ ਕਾਟਿਆ ਕੇਤ। ਰਹਾਉ। ਹਾਥ ਦੇ ਰਾਖਿਓ ਆਪਣਾ, ਕਰ ਬਿਰਥਾ ਸਗਲ ਮਿਟਾਈ। ਪਰਮਾਤਮਾ ਨੇ ਹਮੇਸ਼ਾ ਸਾਡੇ ਤੇ ਹੱਥ ਬਣਾ ਕੇ ਰੱਖਿਆ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਕਿ ਜਿਹਦੇ ਸਿਰ ਤੇ ਸੱਚੇ ਪਾਤਸ਼ਾਹ ਜੀ ਤੁਹਾਡਾ ਹੱਥ ਹੋਵੇ ਉਹਨੂੰ ਕੋਈ ਵੀ ਦੁੱਖ ਪੋ ਨਹੀਂ ਸਕਦਾ। ਹਾਥ ਦੇ ਰਾਖਿਓ ਆਪਣਾ, ਕਰ ਬਿਰਥਾ ਸਗਲ ਮਿਟਾਈ। ਜਿਹੜੇ ਸਾਡੇ ਅੰਦਰ ਬਿਰਥਾ ਭਾਵ ਕਿ ਗਲਤ ਚੀਜ਼ਾਂ ਸੀ ਉਹ ਸਾਰੀਆਂ ਮਿਟਾਤੀਆਂ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਜਦੋਂ ਪਰਮਾਤਮਾ ਸਾਡਾ ਮਦਦਗਾਰ ਹੁੰਦਾ ਹੈ, ਸਾਡਾ ਸਹਾਈ ਬਣਦਾ ਹੈ, ਫਿਰ ਜਿਹੜੇ ਲੋਕ ਨਿੰਦਾ ਕਰਦੇ ਆ ਨਾ ਜੀ, ਨਿੰਦਕ ਕਾ ਮੁਖ ਕਾਲਾ ਹੋਆ, ਦੀਨ ਦੁਨੀਆ ਕਾ ਦਰਬਾਰ। ਕੱਲਾ ਇੱਥੇ ਹੀ ਨਹੀਂ, ਦੀਨ ਦੁਨੀਆ ਦੇ ਦਰਬਾਰ 'ਚ ਕਹਿੰਦੇ ਮੁਖ ਉਹਦਾ ਨਿੰਦਿਆ ਵਾਲੇ ਦਾ ਕਾਲਾ ਹੁੰਦਾ, ਜਿਹੜਾ ਵੀ ਨਿੰਦਾ ਕਰਦਾ। ਪਰ ਅੱਜ ਜਿਹੜਾ ਸਾਡਾ ਸੁਭਾਅ ਬਣ ਗਿਆ, ਜਿਹੜੇ ਪਰਮਾਤਮਾ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਲੋਕ ਨਿੰਦਿਆ ਕਰਦੇ ਐ, ਤੇ ਜਿਹੜੇ ਪਰਮਾਤਮਾ ਤੋਂ ਟੁੱਟੇ ਹੋਏ ਆ ਉਹਨਾਂ ਦੀ ਸੋਭਾ ਕਰਦੇ ਐ। ਨਿੰਦਕ ਕੈ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈਏ ਕੰਠ ਲਾਏ। ਜਿਹੜਾ ਸੱਚਾ ਪਰਮਾਤਮਾ ਹੈ, ਵਾਹਿਗੁਰੂ ਹੈ, ਅਕਾਲ ਪੁਰਖ ਹੈ, ਸਾਚਾ ਸਾਹਿਬ ਹੋਆ ਰਖਵਾਲਾ, ਉਹ ਰਖਵਾਲਾ ਹੋ ਜਾਂਦਾ, ਰਾਖ ਲਈਏ ਕੰਠ ਲਾਏ, ਉਹ ਆਪਣੇ ਗਲ ਨਾਲ ਲਾ ਲੈਂਦਾ। ਜਿਵੇਂ ਦ੍ਰੋਪਦੀ ਨੂੰ ਕਹਿੰਦੇ ਵੀ ਇਹਦੇ ਬਸਤਰ ਉਤਾਰ ਦਿਓ, ਇਹਨੂੰ ਸਾਰਿਆਂ ਦੇ ਸਾਹਮਣੇ ਨਗਨ ਕਰ ਦਿਓ, ਪਰ ਉਹਨੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ 'ਚ ਵਸਾਇਆ, ਕਹਿੰਦੇ ਫਿਰ ਉਹਦੇ ਵਸਤਰ ਉਤਾਰ ਨਹੀਂ ਸਕੇ। ਅੰਦਰ ਸਭਾ ਦੁਸ਼ਾਸਨ ਹੈ, ਭਾਈ ਗੁਰਦਾਸ ਜੀ ਕਹਿੰਦੇ ਅੰਦਰ ਸਭਾ ਦੁਸ਼ਾਸਨ ਹੈ, ਮੱਥੇ ਵਾਲ ਦ੍ਰੋਪਦੀ ਆਂਦੀ। ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ। ਕਹਿੰਦੇ ਉਹਨਾਂ ਨੇ ਦੂਤਾਂ ਨੂੰ ਆਪਣੇ ਨੂੰ ਫਰਮਾਇਆ, ਕਿਹਾ ਕਿ ਇਹਦੇ ਵਸਤਰ ਉਤਾਰ ਦਿਓ, ਪਰ ਉਹਨੇ ਅੰਦਰੋਂ ਪਰਮਾਤਮਾ ਨੂੰ ਪੁਕਾਰਿਆ ਤਾਂ ਕਹਿੰਦੇ ਉਹਨੂੰ ਫਿਰ ਕੰਠ ਨਾਲ ਲਾ ਲਿਆ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈਏ ਕੰਠ ਲਾਏ, ਆਪਣੇ ਗਲ ਨਾਲ ਲਾ ਲਿਆ। ਜਮ ਕਾ ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਕਹਿੰਦੇ ਜੇ ਕੋਈ ਸਾਧੂ ਮਿਲ ਜੇ, ਉਹ ਆਪਣੇ ਗਲ ਨਾਲ ਲਾ ਲੈਂਦਾ ਹੈ। ਦਰੋਪਦੀ ਨੂੰ ਵੀ ਕਹਿੰਦੇ ਗਲ ਨਾਲ ਲਾ ਲਿਆ, ਪਰ ਕਹਿੰਦੇ ਉਹ ਮਾਰ ਭੈੜੀ ਸੀ, ਜੇ ਕਿਤੇ ਉਹਦੇ ਵਸਤਰ ਉਤਾਰ ਦਿੰਦੇ, ਉਹਨੂੰ ਨਗਨ ਕਰ ਦਿੰਦੇ, ਉਹ ਮਾਰ ਕਹਿੰਦੇ ਕੁੱਟਣ ਨਾਲੋਂ ਵੀ ਭੈੜੀ ਸੀ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਨਿਰਭਉ ਡਰ ਤੋਂ ਰਹਿਤ, ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ, ਇੱਕ ਮਿੱਕ ਹੋ ਜਾਂਦਾ, ਉਹ ਕਹਿੰਦੇ ਡਰ ਤੋਂ ਰਹਿਤ ਹੋ ਜਾਂਦਾ। ਨਿਰਭਉ ਭਏ ਸਦਾ ਸੁਖ ਮਾਣੇ, ਕਹਿੰਦੇ ਫਿਰ ਉਹਦੇ ਅੰਦਰ ਪਰਮਾਤਮਾ ਵਸ ਜਾਂਦਾ ਤੇ ਉਹ ਸਦਾ ਹੀ ਸੁੱਖ ਮਾਣਦਾ, ਕਦੇ ਵੀ ਉਹਦੇ ਜ਼ਿੰਦਗੀ 'ਚ ਦੁੱਖ ਨਹੀਂ ਆਉਂਦਾ। ਨਾਨਕ ਹਰ ਗੁਣ ਗਾਏ। ਪਰਮਾਤਮਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਨਾਨਕ ਹਰ ਗੁਣ ਗਾਏ, ਕਿ ਉਹ ਪਰਮਾਤਮਾ ਦੇ ਗੁਣ ਹਮੇਸ਼ਾ ਹੀ ਗਾਉਂਦਾ ਰਹਿੰਦਾ ਹੈ, ਕਦੇ ਵੀ ਫਿਰ ਉਹ ਕਿਸੇ ਦੀ ਨਿੰਦਿਆ ਨਹੀਂ ਕਰਦਾ, ਮਾੜਾ ਨਹੀਂ ਬੋਲਦਾ, ਕਿਸੇ ਕਨੀ ਮਾੜਾ ਝਾਕਦਾ ਨਹੀਂ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈਏ ਕੰਠ ਲਾਏ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।